ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel 'ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਅੱਜ ਉਹ pagg ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਇੱਕ ਲੜ ਦੇ ਚਾਰ ਚਾਰ ਲੜ ਬਣਾ ਕੇ 20 ਲੜਾਂ ਦੀ pagg ਆ। ਲੈਂਥ pagg ਦੀ 7 ਮੀਟਰ ਆ। ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਰੱਖ ਲੈਣਾ। ਪੂਣੀ ਦੇ ਜੋ ਦੋ ਪੱਲੇ ਹੁੰਦੇ ਆ, ਉਹਨਾਂ ਦੇ ਵਿੱਚੋਂ ਚਾਰ ਪੱਲੇ ਕੱਢ ਕੇ ਉਹਨਾਂ ਨੂੰ ਸੈਂਟਰ 'ਚ ਲੈ ਆਉਣਾ। ਉਸ ਤੋਂ ਬਾਅਦ ਇਕੱਲੇ ਇਕੱਲੇ ਜੋ ਪੱਲੇ ਨੇ ਉਹਨਾਂ ਨੂੰ ਖਿੱਚ ਕੇ ਵਿੱਚ ਫੋਲਡ ਕਰ ਦੇਣਾ। ਵਿੱਚ ਫੋਲਡ ਕਰਕੇ ਉਹ ਜਿਹੜੇ ਪੱਲੇ ਨੇ ਉਹ ਮੋਟੇ ਹੋ ਜਾਣਗੇ। ਇੱਕ ਇੱਕ ਕਰਕੇ ਚਾਰਾਂ ਪੱਲਿਆਂ ਨੂੰ ਮੋਟੇ ਪੇਚ ਬਣਾ ਕੇ ਅੱਧੀ ਅੱਖ ਅਤੇ ਅੱਧੀ ਗੱਲ੍ਹ ਢੱਕ ਕੇ ਲਗਾਉਣਾ ਹੈ। ਨਾਲ ਦੀ ਨਾਲ ਬਾਜ ਦੀ ਮਦਦ ਵੀ ਲੈ ਸਕਦੇ ਹਾਂ। ਜੋ ਵੀਰ ਵੀਡੀਓ ਦੇਖ ਰਹੇ ਨੇ ਜੀ, ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ। ਬਾਅਦ ਦੇ ਵਿੱਚੋਂ ਕੁਝ ਵੀਰ ਕਮੈਂਟ 'ਚ ਪੁੱਛਦੇ ਆ pagg ਦਾ ਕੱਪੜਾ ਜਾਂ ਕਿਤੋਂ ਗੱਲ ਨਹੀਂ ਪਤਾ ਲੱਗਦੀ, ਸਾਰੀ ਡਿਟੇਲ ਵੀਰੇ ਵੀਡੀਓ ਦੇ ਵਿੱਚ ਬੋਲ ਕੇ ਦੱਸੀ ਜਾਂਦੀ ਆ। ਸਾਰੀ ਵੀਡੀਓ ਦੇਖੋਗੇ, ਕੁਛ ਪੁੱਛਣ ਦੀ ਲੋੜ ਨਹੀਂ ਪੈਣੀ।
ਅੱਛਾ।
ਚਾਰਾਂ ਲੜਾਂ ਨੂੰ ਇੱਕੋ ਜਿਹੇ ਕਰਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲਾ ਲੜ ਸਿਰ ਦੇ ਜਮਾਂ ਉੱਪਰਲੇ ਪਾਸੇ ਰੱਖ ਕੇ ਲਗਾਉਣਾ ਹੈ। ਸੈਂਟਰ ਤੋਂ ਪਹਿਲਾਂ ਹੀ ਜੋ ਲੜ ਨੇ, ਚਾਰ ਲੜ ਬਣਾਉਣੇ ਸਟਾਰਟ ਕਰਨੇ ਆ, ਪਹਿਲਾਂ ਹੀ ਸਟਾਰਟ ਕਰ ਲੈਣੇ ਨੇ। ਪੂਣੀ ਦੇ ਉਸੇ ਪੂਣੀ ਦੇ ਵਿੱਚੋਂ ਸਭ ਨੂੰ ਉੱਪਰਲੇ ਪੱਲੇ ਨੂੰ ਮੋੜ ਲੈਣਾ। ਉਸ ਤੋਂ ਬਾਅਦ ਦੋ ਪੱਲੇ ਉਹਦੇ ਵਿੱਚੋਂ ਕੱਢ ਲੈਣੇ ਆ ਅਤੇ ਅਖੀਰਲਾ ਜੋ ਲਾਸਟ ਆ, ਲਾਸਟ ਪੇਜ ਆਪਾਂ ਬਣਾਉਣਾ, ਉਹ ਜਿਹੜਾ ਪੂਣੀ ਦਾ ਦੋ ਪਾਸੇ ਹੁੰਦੇ ਉਹਨਾਂ ਜਿਹੜਾ ਲਾਸਟ ਪਾਸਾ ਰਹਿ ਜਾਂਦਾ, ਇੱਕ ਪੇਜ ਉਹਦੇ ਵਿੱਚੋਂ ਨਿਕਲ ਆਉਣਾ। ਟੋਟਲ 4 ਪੇਜ ਬਣਾ ਲੈਣੇ ਨੇ। ਤਰੀਕਾ ਸਾਰੀ ਜੋ ਪੱਗਾਂ ਦੀ ਪੇਚਾਂ ਦੀ, ਉਹ ਇੱਕ ਤੋਂ ਜ਼ਿਆਦਾ ਪੇਚ ਬਣਾਉਣਾ, ਤਰੀਕਾ ਸਾਰੇ ਲੜਾਂ ਦੇ ਵਿੱਚ ਸੇਮ ਆ। ਜਿਸ ਤਰ੍ਹਾਂ ਆਪਾਂ ਪਹਿਲੇ ਲੜਨ ਦੇ ਵਿੱਚ ਪੱਲੇ ਕੱਢ ਕੇ ਉਹਨਾਂ ਨੂੰ ਫੋਲਡ ਕਰਕੇ ਲੜ ਬਣਾਏ ਸੀ, ਉਸ ਤਰ੍ਹਾਂ ਹੀ ਸਾਰੇ ਪੇਚਾਂ ਦੇ ਵਿੱਚ ਇਸ ਤਰ੍ਹਾਂ ਹੀ ਬਣਾਉਣਾ। ਸਭ ਤੋਂ ਪਹਿਲਾਂ ਜੋ ਪਹਿਲਾ ਪੇਚ ਬਣਾਇਆ ਉਹਨੂੰ ਮੋੜ ਕੇ ਮੋਟਾ ਕਰ ਲੈਣਾ, ਉਸ ਤੋਂ ਬਾਅਦ ਦੂਸਰੇ ਨੂੰ ਅਤੇ ਉਸ ਤੋਂ ਬਾਅਦ ਤੀਸਰੇ ਨੂੰ।
ਬਾਕੀ ਬਾਜ ਦੀ ਮਦਦ ਦੇ ਨਾਲ ਨਾਲ ਦੀ ਨਾਲ ਬਾਜ ਫੇਰ ਕੇ ਜੋ ਪੇਚ ਨੇ ਉਹਨਾਂ ਨੂੰ ਮੋਟੇ ਕਰ ਦੇਣਾ ਹੈ। ਪੇਚਾਂ ਦਾ ਜੋ ਫਾਸਲਾ ਹੈ ਉਹ ਇੱਕੋ ਜਿਹਾ ਰੱਖਣਾ ਹੈ। ਚਾਰ ਜੋ ਲੜ ਬਣਾਏ ਨੇ ਉਹਨਾਂ ਨੂੰ ਇੱਕੋ ਜਿਹੇ ਫਾਸਲੇ ਦੇ ਨਾਲ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਦੇਣਾ ਹੈ। pagg ਦੀ ਲੈਂਥ ਹੈ ਉਹ 7 ਮੀਟਰ ਦੀ ਹੈ। ਕੱਪੜਾ ਰੂਬੀਆ ਵੈਲ ਹੈ। ਜਦੋਂ ਪੇਚਾਂ ਦੇ ਵਿੱਚ ਬਾਜ ਫੇਰਨਾ ਹੈ, ਬਾਜ ਨੂੰ ਹੌਲੀ ਹੌਲੀ ਫੇਰਨਾ ਹੈ, ਕਾਹਲੀ ਨਹੀਂ ਕਰਨੀ। ਉਸ ਤੋਂ ਬਾਅਦ ਅਗਲਾ ਲੜ ਜੋ ਪਹਿਲਾ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਥੱਲੇ ਰੱਖਣਾ ਹੈ। ਮੋਟਾ ਪਾਸਾ ਉੱਪਰ ਅਤੇ ਪਤਲਾ ਪਾਸਾ ਥੱਲੇ ਰੱਖਣਾ ਹੈ। ਉਸੇ ਪੂਣੀ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਮੋੜ ਕੇ ਉਹਦੇ ਵਿੱਚੋਂ ਇੱਕ ਪੇਚ ਕੱਢ ਲੈਣਾ ਹੈ। ਜੋ ਬਾਕੀ ਤਿੰਨ ਪੇਚ ਨੇ ਉਹ ਪੂਣੀ ਦੇ ਵਿੱਚੋਂ ਕੱਢ ਕੇ ਜੋ ਪੱਲੇ ਨੇ ਉਹਨਾਂ ਨੂੰ ਬਰਾਬਰ ਲੈ ਆਉਣਾ ਹੈ। ਉਸ ਤੋਂ ਬਾਅਦ ਜੋ ਪੱਲੇ ਬਰਾਬਰ ਲੈ ਕੇ ਆਉਂਦੇ ਹਨ ਉਹਨਾਂ ਨੂੰ ਮੋੜ ਕੇ ਮੋਟੇ ਕਰਕੇ ਲਗਾ ਦੇਣਾ ਹੈ। ਬਾਕੀ ਜੇ ਕਿਸੇ ਵੀਰ ਨੂੰ ਪ੍ਰੋਬਲਮ ਆ, ਸਟਾਈਲ ਦੇ ਵਿੱਚ ਪ੍ਰੋਬਲਮ ਆਊਗੀ, ਪੇਚ ਨਾ ਬਣਨ, ਜੋ pagg ਦੀ ਪੂਣੀ ਆ ਉਹਦੀ ਜੋ ਚੌੜਾਈ ਆ ਹੋਰ ਜ਼ਿਆਦਾ ਕਰ ਸਕਦੇ ਨੇ, ਇਹਦੇ ਨਾਲ ਜੋ ਪੇਚ ਨੇ ਉਹ ਸੌਖੇ ਬਣ ਜਾਣਗੇ। ਸਭ ਤੋਂ ਪਹਿਲਾਂ ਤਾਂ ਚਾਰ ਪੱਲੇ ਕੱਢ ਲੈਣੇ ਨੇ, ਫਿਰ ਉਹਨਾਂ ਨੂੰ ਮੋੜ ਕੇ ਮੋਟੇ ਕਰ ਲੈਣਾ ਹੈ। ਹੱਥ ਨਾਲ ਸੌਖੇ ਹੋ ਸਕਦੇ ਹੱਥ ਨਾਲ ਕਰ ਲਓ, ਬਾਜ ਨਾਲ ਹੋ ਸਕਦੇ ਬਾਜ ਨਾਲ ਕਰਕੇ। ਉਸ ਤੋਂ ਬਾਅਦ ਉਹਨਾਂ ਨੂੰ ਇੱਕੋ ਜਿਹੇ ਕਰਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣਾ ਹੈ। ਨਾਲ ਦੀ ਨਾਲ ਬਾਜ ਫੇਰਿਆ ਜਾਵੇ ਤਾਂ ਜ਼ਿਆਦਾ ਵਧੀਆ ਹੋਊਗਾ। pagg ਦਾ ਜੋ ਕੱਪੜਾ ਰੂਬੀਆ ਵੈਲ ਹੈ। ਥੱਲੇ ਜੋ ਬੇਸ ਬੰਨਿਆ ਉਹ ਸਿੰਪਲ ਇੱਕ ਪਟਕਾ ਬੰਨਿਆ ਹੋਇਆ ਹੈ।
ਬਾਜ ਦੀ ਮਦਦ ਦੇ ਨਾਲ ਪੇਚਾਂ ਦੇ ਵਿੱਚ ਸਫਾਈ ਕਰਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣਾ ਹੈ। ਉਸ ਤੋਂ ਬਾਅਦ ਲੜ ਨੂੰ ਪਿੱਛੋਂ ਹਲਕਾ ਜਿਹਾ ਦੱਬ ਕੇ ਫਿਰ ਅਗਲਾ ਲੜ ਲਗਾਉਣਾ ਹੈ। ਜੋ ਦੂਸਰਾ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਥੱਲੇ ਰੱਖ ਕੇ ਜੋ ਲੜ ਹੈ ਇਸ ਨੂੰ ਲਗਾ ਦੇਣਾ ਹੈ। ਸੇਮ ਪਹਿਲਾਂ ਵਾਂਗ ਹੀ ਜਿਸ ਤਰ੍ਹਾਂ ਥੱਲੜੇ ਲੜਾਂ ਦੇ ਵਿੱਚ ਪੇਚ ਬਣੇ ਨੇ, ਸੇਮ ਉਹੀ ਤਰੀਕੇ ਦੇ ਨਾਲ ਪੇਚ ਬਣਾ ਦੇਣੇ ਨੇ। ਸਭ ਤੋਂ ਪਹਿਲਾਂ ਪੂਣੀ ਦੇ ਜੋ ਉੱਪਰਲਾ ਪੱਲਾ ਹੈ ਉਸ ਨੂੰ ਵਿੱਚ ਮੋੜ ਕੇ ਮੋਟਾ ਕਰ ਲੈਣਾ ਹੈ। ਉਸ ਤੋਂ ਬਾਅਦ ਜੋ ਤਿੰਨ ਪੇਚ ਰਹਿ ਗਏ ਉਸੇ ਪੂਣੀ ਦੇ ਵਿੱਚੋਂ ਕੱਢ ਕੇ ਬਰਾਬਰ ਲੈ ਆਉਣੇ ਹਨ। ਫਿਰ ਉਹਨਾਂ ਨੂੰ ਮੋਟੇ ਕਰਕੇ ਬਰਾਬਰ ਕਰਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣਾ ਹੈ। ਬਾਕੀ ਜੇ ਵੀਰਾਂ ਨੂੰ ਹਜੇ ਵੀ ਕੋਈ ਪ੍ਰੋਬਲਮ ਹੋਈ, ਜੇ ਕੁਛ ਨਾ ਸਮਝ ਆਇਆ, ਕਮੈਂਟ ਕਰਕੇ ਉਹ ਕਰ ਸਕਦੇ ਨੇ ਜਾਂ ਡਾਇਰੈਕਟ ਕਾਲ ਕਰ ਸਕਦੇ ਨੇ। ਬਾਕੀ ਵੀਰੇ ਕੋਸ਼ਿਸ਼ ਇਹੀ ਹੁੰਦੀ ਆ ਵੀ ਜੋ ਸਟਾਈਲ ਤੁਸੀਂ ਕਹਿੰਦੇ ਹੋ ਉਹ ਸ਼ੇਪ ਉਹਦੀ ਵੀਡੀਓ ਜਲਦ ਤੋਂ ਜਲਦ ਪਾਈਏ। ਜੋ ਬਾਜ ਫੇਰਨਾ ਹੈ ਉਹ ਸਟਾਰਟਿੰਗ ਤੋਂ ਐਂਡ ਤੱਕ ਫੇਰਨਾ ਹੈ।
ਇੱਕੋ ਜਿਹੇ ਫਾਸਲੇ ਦੇ ਨਾਲ ਜੋ ਪੇਚ ਨੇ ਉਹਨਾਂ ਨੂੰ ਲਗਾ ਕੇ ਅਗਲਾ ਲੜ ਫਿਰ ਸਟਾਰਟ ਕਰਨਾ ਹੈ। ਕੁਝ ਵੀਰਾਂ ਨੇ ਆਹ pagg ਦੀ ਫਰਮਾਇਸ਼ ਕਰੀ ਸੀ ਅਤੇ ਆਹ pagg ਦੀ ਵੀਡੀਓ ਅੱਜ ਅਪਲੋਡ ਕੀਤੀ ਹੈ ਜੀ। ਇਸ ਤੋਂ ਬਾਅਦ ਵੀਰਾਂ ਨੇ ਮੋਰਨੀ pagg ਦੀ ਕਿਹਾ ਸੀ, ਉਹਦੀ ਵੀ 1-2 ਦਿਨਾਂ ਦੇ ਵਿੱਚ ਵੀਡੀਓ ਜਲਦੀ ਅਪਲੋਡ ਕਰ ਦਾਂਗੇ। ਉਸ ਤੋਂ ਬਾਅਦ ਵੀਰੇ ਜੋ ਅਗਲਾ ਲੜ ਲਗਾਉਣਾ, ਪਹਿਲੇ ਲੜ ਲਗਾਏ ਹੋਏ ਨੇ ਉਹਨਾਂ ਤੋਂ ਥੱਲੇ ਰੱਖਣਾ ਹੈ। ਸਾਰੇ ਲੜਾਂ ਦੇ ਵਿੱਚ ਤਰੀਕਾ ਸੇਮ ਪਹਿਲਾਂ ਵਾਲਾ ਹੀ ਆ। ਸਭ ਤੋਂ ਪਹਿਲਾਂ ਜੋ ਉੱਪਰਲਾ ਪੱਲਾ ਉਹਨੂੰ ਮੋੜ ਕੇ ਮੋਟਾ ਕਰ ਲਓ। ਜੋ ਥੱਲੇ ਵਾਲਾ ਪੱਲਾ ਰਹਿੰਦਾ ਹੈ, ਇੱਕ ਪੇਚ ਉਹਦਾ ਬਣ ਜਾਣਾ ਹੈ, ਇੱਕ ਉੱਪਰਲੇ ਦਾ, ਅਤੇ ਜਿਹੜੇ ਦੋ ਪੇਚ ਰਹਿ ਗਏ ਜੋ ਪੂਣੀ ਦੇ ਵਿੱਚੋਂ ਕੱਢ ਲੈਣੇ ਨੇ। ਚਾਰ ਲੜਾਂ ਤੱਕ ਚਾਰ ਚਾਰ ਪੇਚ ਲਗਾ ਲੈਣੇ ਨੇ। ਪੰਜਵਾਂ ਲੜਾ ਉਹਦੇ ਤਿੰਨ ਲੜ ਲਗਾ ਦਿਓ ਜੀ, 19 ਲੜ ਬਣ ਜਾਣਗੇ ਟੋਟਲ। ਉਸ ਤੋਂ ਬਾਅਦ ਜੋ ਛੇਵਾਂ ਲੜ ਲਗਾਉਣਾ ਉਹ ਸਿੰਗਲ ਲਗਾ ਸਕਦੇ ਹੋ। ਬਾਕੀ ਜੇ ਉਹ ਵੀਰਾਂ ਦੀ ਮਰਜ਼ੀ ਆ, ਜੇ ਇਹਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ ਤਾਂ ਕਰ, ਵਧੀਆ ਗੱਲ ਆ। ਅਤੇ ਜਿਹੜੀ pagg ਦੇ 6-6 ਲੜ ਪਾਏ ਹੋਏ ਨੇ, ਜੋ ਉਹ ਵੀਰਾਂ ਨੇ ਕਿਹਾ ਸੀ ਵੀਡੀਓ ਤਰੀਕਾ ਵੀਰੇ ਦੇਖ ਸਕਦੇ ਹੋ ਹੁਣ ਸੇਮ ਤਰੀਕਾ, ਜਿਸ ਤਰ੍ਹਾਂ ਚਾਰ ਲੜ ਕੱਢਿਆ ਉਸ ਤਰ੍ਹਾਂ ਹੀ ਦੋ ਲੜ ਹੋਰ ਕੱਢ ਲੈਣੇ ਆ। ਤਰੀਕਾ ਸੇਮ ਆ, ਬਸ ਥੋੜ੍ਹਾ ਜਿਹਾ ਟਾਈਮ ਉਹਨੂੰ ਜ਼ਿਆਦਾ ਲੱਗ ਜੂ ਇਹਦੇ ਨਾਲੋਂ।
ਉੱਪਰਲੇ ਪਾਸਿਓਂ ਵੀ ਨਾਲ ਦੀ ਨਾਲ ਮੋੜ ਕੇ ਲੜ ਨੂੰ ਲਗਾਉਣਾ। ਇਹਦੇ ਨਾਲ pagg ਦੀ ਜੋ ਸ਼ੇਪ ਆ ਉਹ ਸੋਹਣੀ ਬਣ ਜਾਂਦੀ ਆ। ਬਾਕੀ ਜੋ ਵੀਰਾਂ ਦੇ ਮਨ ਦੇ ਵਿੱਚ ਕਿਸੇ ਵੀ ਸਟਾਈਲ ਨੂੰ ਲੈ ਕੇ ਜੇ ਕੋਈ ਹੈ ਵੀ ਆਹ ਸਟਾਈਲ ਦੀ ਵੀਡੀਓ ਪਾਓ ਜਾਂ ਸਟਾਈਲ ਕੋਈ ਨਵਾਂ, ਉਹ ਵੀਰੇ ਫੋਟੋਆਂ ਚੈੱਕ ਕਰ ਸਕਦੇ ਨੇ। ਫੇਸਬੁੱਕ ID ਆ jaskarandeep singh king ਅਤੇ ਫੇਸਬੁੱਕ 'ਤੇ ਪੇਜ ਬਣਿਆ ਹੋਇਆ ਜੀ jaskarandeep singh turban king, ਉਹਨੂੰ ਵੱਧ ਤੋਂ ਵੱਧ ਲਾਈਕ ਕਰੋ ਜੀ। ਇਹ ਇੰਸਟਾਗ੍ਰਾਮ ਅਕਾਊਂਟ ਆ ਜੀ jaskarandeep singh turban king ਨਾਂ 'ਤੇ, ਉਹਨੂੰ ਫੋਲੋ ਕਰੋ ਜੀ। ਉਸ ਤੋਂ ਬਾਅਦ ਅਗਲਾ ਲੜ ਪਹਿਲਾਂ ਵਾਂਗ ਹੀ ਅੱਖ ਤੱਕ ਖੋਲ੍ਹ ਕੇ ਉੱਪਰੋਂ ਥੋੜ੍ਹਾ ਜਿਹਾ ਥੱਲੇ ਰੱਖ ਕੇ ਲਗਾਉਣਾ ਹੈ। ਨਾਲ ਦੀ ਨਾਲ ਉੱਪਰਲੇ ਪਾਸਿਓਂ ਮੋੜ ਕੇ ਲਿਆਉਣੇ ਨੇ। ਇਹਦੇ ਨਾਲ ਜੋ ਉੱਪਰਲੀਆਂ ਟਰਨਾਂ ਨੇ ਨਾਲੇ ਤਾਂ ਸਾਫ਼ ਹੋ ਜਾਂਦੀਆਂ ਨੇ, ਦੂਜਾ pagg ਦੀ ਜੋ ਸ਼ੇਪ ਹੈ ਸੋਹਣੀ ਬਣ ਜਾਂਦੀ ਆ। ਇਹ ਜੋ ਆਪਾਂ ਲਾਸਟ ਪੇਚ ਲਗਾ ਰਹੇ ਹਾਂ, ਇਹ ਸਿੰਗਲ ਲਗਾਇਆ, ਇਹਨੂੰ ਡਬਲ ਵੀ ਲਗਾ ਸਕਦੇ ਹਾਂ, ਮਤਲਬ ਵੀ ਇਹਦੇ ਵਿੱਚੋਂ ਦੋ ਪੇਚ ਬਣਾ ਕੇ ਵੀ ਲਗਾ ਸਕਦੇ ਹਾਂ। ਉੱਪਰਲੇ ਪਾਸਿਓਂ ਵੀ ਨਾਲ ਦੀ ਨਾਲ ਮੋੜ ਕੇ ਪੂਰੀ ਸਫਾਈ ਦੇ ਨਾਲ ਪੇਚ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਵੀ ਬਾਜ ਦੀ ਮਦਦ ਨਾਲ ਜਿੱਥੋਂ ਪੇਚ ਰਹਿ ਜਾਂਦੇ ਨੇ ਸਾਫ਼ ਕਰਨ, ਉਹ ਸਾਫ਼ ਕਰ ਲੈਣੇ ਨੇ। ਬਾਜ ਜਦੋਂ ਫੇਰਨਾ ਹੈ, ਬੈਕ ਸਾਈਡ ਤੋਂ ਫਰੰਟ ਅਤੇ ਫਰੰਟ ਤੋਂ ਬੈਕ ਸਾਈਡ ਵੱਲ ਨੂੰ ਦੋਨਾਂ ਪਾਸਿਆਂ ਨੂੰ ਬਾਜ ਨੂੰ ਫੇਰਨਾ ਹੈ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਾਜ ਫੇਰਨਾ ਹੈ। ਅਤੇ ਬਾਜ ਫੇਰਨ ਲੱਗਿਆ ਵੀਰੇ ਕਾਹਲੀ ਨਹੀਂ ਕਰਨੀ, ਕਿਉਂਕਿ ਜੋ ਪੇਚ ਨੇ ਇਹਨਾਂ ਦਾ ਫਾਸਲਾ ਘੱਟ ਆ। ਕਈ ਪੇਚ ਜੇ ਇੱਕ ਦੂਜੇ ਦੇ ਵਿੱਚ ਵੜ ਸਕਦੇ ਨੇ, ਇਕੱਠੇ ਹੋ ਸਕਦੇ ਨੇ।
ਇਸ ਲਈ ਥੋੜ੍ਹਾ ਧਿਆਨ ਦੇ ਨਾਲ ਹੌਲੀ ਹੌਲੀ ਬਾਜ ਫੇਰਨਾ ਹੈ। ਹਲਕਾ ਹਲਕਾ ਪਿੰਚ ਕਰਕੇ ਪੇਚਾਂ ਨੂੰ 3D ਕਰ ਦੇਣਾ ਹੈ। ਜੋ ਪੇਚਾਂ ਨੂੰ 3D ਕਰਨਾ ਹੈ, ਉਹਨਾਂ ਨੂੰ ਉੱਪਰਲੇ ਪਾਸਿਓਂ ਸਟਾਰਟ ਕਰਨਾ ਹੈ। ਸਭ ਤੋਂ ਪਹਿਲਾਂ ਜੋ ਆਪਣਾ ਲਾਸਟ ਪੇਚ ਆ, ਫਿਰ ਉਹਨੂੰ ਉਹਦੇ ਤੋਂ ਬਾਅਦ ਥੱਲੇ ਵੱਲ ਨੂੰ ਆਉਣਾ ਹੈ। ਪਹਿਲਾਂ 20ਵੇਂ, 19ਵੇਂ, 18ਵੇਂ ਨੂੰ ਇਸ ਤਰ੍ਹਾਂ ਥੱਲੇ ਨੂੰ ਆਈ ਜਾਣਾ ਹੈ। ਪਿੰਚ ਕਰਨੇ ਸਟਾਰਟ ਉੱਥੋਂ ਕਰਨੇ ਆ ਜਿੱਥੇ ਆਪਣਾ ਹੱਥ ਆਸਾਨੀ ਨਾਲ ਪੈ ਜਾਵੇ। ਜਿੱਥੇ ਪੇਚ ਬਰੀਕ ਹੁੰਦੇ ਆ, ਉੱਥੇ ਆਪਣਾ ਹੱਥ ਪਿੰਚ ਨਹੀਂ ਕਰਿਆ ਜਾਂਦਾ ਅਤੇ ਉਹ ਕਰਨ ਦੇ ਚੱਕਰ ਦੇ ਵਿੱਚ ਪੇਚ ਨੇ ਜੋ ਇਕੱਠੇ ਹੋ ਜਾਂਦੇ ਨੇ। ਇਸ ਕਰਕੇ ਉਸ ਹਿਸਾਬ ਨਾਲ ਜਿੱਥੋਂ ਕਿਤੇ ਸਹੀ ਹੱਥ ਆਪਣਾ ਪੈ ਰਿਹਾ, ਉਸ ਹਿਸਾਬ ਨਾਲ ਪੇਚਾਂ ਨੂੰ 3D ਕਰ ਦੇਣਾ ਹੈ। ਇੱਧਰਲੇ ਪਾਸਿਓਂ ਜੋ ਲੜ ਲਗਾਏ ਨੇ, ਇਹਨਾਂ ਨੂੰ ਥੱਲੇ ਤੱਕ ਖਿੱਚ ਕੇ ਅੱਖ ਤੱਕ ਖੋਲ੍ਹ ਲੈਣਾ ਹੈ ਅਤੇ ਜੋ ਉੱਪਰਲੇ ਪਾਸਿਓਂ ਜੋ pagg ਦੀ ਸ਼ੇਪ ਹੈ, ਉਸ ਨੂੰ ਵੀ ਹਲਕਾ ਜਿਹਾ ਪਿੰਚ ਕਰ ਲੈਣਾ ਹੈ। ਉਸ ਤੋਂ ਬਾਅਦ ਜੋ ਲਾਸਟ ਲੜ ਲਗਾਉਣਾ ਹੈ, ਲਾਸਟ ਲੜ ਲਗਾਉਣ ਤੋਂ ਪਹਿਲਾਂ ਜਿੱਥੋਂ ਆਪਾਂ pagg ਦੇ ਲੜ ਮੋੜੇ ਨੇ, ਸੈਂਟਰ ਦੇ ਵਿੱਚ pagg ਪਿੰਨ ਲਗਾ ਲੈਣਾ ਹੈ। pagg ਪਿੰਨ ਲਗਾ ਕੇ ਫਿਰ ਲਾਸਟ ਲੜ ਲਗਾਉਣਾ ਹੈ। ਲਾਸਟ ਲੜ ਲਗਾਉਣ ਵੇਲੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਥੱਲੜਾ ਪੱਲਾ ਉੱਪਰਲੇ ਪਾਸੇ ਅਤੇ ਉੱਪਰਲਾ ਪੱਲਾ ਥੱਲੇ ਪਾਸੇ ਮੋੜ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ। ਅੱਖ ਤੱਕ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਉੱਪਰਲੇ ਪਾਸਿਓਂ ਚੰਗੀ ਤਰ੍ਹਾਂ ਖਿੱਚ ਕੇ ਪੂਰਾ ਪ੍ਰੈਸ ਕਰਕੇ ਐਨ ਪਲੇਨ ਕਰਕੇ ਲੜ ਹੈ ਉਹ ਲਗਾਉਣਾ ਹੈ।
ਜੋ ਲੜ ਦੀ ਚੌੜਾਈ ਹੈ ਉਹ ਹਾਫ ਤੋਂ ਜ਼ਿਆਦਾ ਰੱਖਣੀ ਹੈ। ਸੱਜੇ ਪਾਸੇ ਜੋ ਪੂਰਾ ਪਾਸਾ ਹੈ ਉਹਦੇ ਹਾਫ ਤੋਂ ਥੋੜ੍ਹੀ ਜਿਹੀ ਜ਼ਿਆਦਾ, ਇਸ ਤੋਂ ਜ਼ਿਆਦਾ ਲੜ ਦੀ ਚੌੜਾਈ ਨਹੀਂ ਵਧਾਉਣੀ ਹੈ। ਜੋ ਪਿੰਨ ਲਗਾਇਆ ਸੀ ਉਹਦੇ ਬਿਲਕੁਲ ਥੱਲੇ ਲਿਆ ਕੇ ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਲੜ ਨੂੰ ਮੋੜ ਕੇ ਲਗਾਉਣਾ ਹੈ। ਮੋੜਨ ਤੋਂ ਬਾਅਦ ਲੜ ਨੂੰ ਜਿੰਨਾ ਸ਼ੇਪ ਦੇ ਹਿਸਾਬ ਨਾਲ ਜੋ ਮੋਰਨੀ ਵਾਲਾ ਲੜ ਹੈ ਜਚੇ ਓਨਾ ਲਗਾਉਣਾ ਚਾਹੀਦਾ ਹੈ। ਉੱਪਰਲੇ ਪਾਸੇ ਲੜ ਦੇ ਪੱਗ ਪਿੰਨ ਲਗਾ ਸਕਦੇ ਹਾਂ, ਇਹਦੇ ਨਾਲ ਲੜ ਹੈ ਉਹ ਟਾਈਟ ਰਹਿੰਦਾ ਹੈ, ਖੋਲ੍ਹਣ ਦਾ ਡਰ ਨਹੀਂ ਹੁੰਦਾ। ਉੱਪਰਲੇ ਪਾਸਿਓਂ ਵੀ ਜੋ ਲੜ ਲਗਾਇਆ ਹੈ ਉਸਨੂੰ ਚੰਗੀ ਤਰ੍ਹਾਂ ਬਾਅਦ ਦੇ ਵਿੱਚੋਂ ਵੀ ਜਿੱਥੇ ਕਿਤੇ ਕੱਚ ਰਹਿ ਜਾਵੇ ਸੈੱਟ ਕਰ ਸਕਦੇ ਹਾਂ। ਬਾਜ ਦੀ ਮਦਦ ਦੇ ਨਾਲ ਹੋਰ ਸਫਾਈ ਲਿਆ ਸਕਦੇ ਹਾਂ। ਬਾਕੀ ਵੀਰੇ ਦੁਬਾਰਾ ਨੋਟ ਕਰ ਲਓ ਜੀ, pagg ਦੀ ਲੈਂਥ 7 ਮੀਟਰ, ਕੱਪੜਾ ਰੂਬੀਆ ਵੈਲ ਅਤੇ pagg ਨੂੰ ਜੋ ਪਾਣੀ ਲਗਾਇਆ ਹੈ ਬਿਲਕੁਲ ਨੋਰਮਲ ਲਗਾਇਆ ਹੈ, ਜ਼ਿਆਦਾ ਨਹੀਂ ਲਗਾਇਆ ਹੈ ਜਾਂ ਬਾਹਲਾ ਘੱਟ ਨਹੀਂ, ਨੋਰਮਲੀ ਸਾਰੀ pagg 'ਤੇ ਛਿੱਟਾ ਦੇ ਕੇ ਪਾਣੀ ਲਗਾਇਆ ਹੋਇਆ ਹੈ। ਪੂਣੀ ਸਿੰਪਲ ਪੂਣੀ ਆ, ਕੋਈ ਤਹਿ ਵਾਲੀ ਪੂਣੀ ਜਾਂ ਕੋਈ ਹੋਰ ਪੂਣੀ ਦਾ ਕੋਈ ਉਹ ਨਹੀਂ ਹੈ। ਬਾਕੀ ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਧੰਨਵਾਦ ਜੀ, ਅਤੇ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਨਹੀਂ ਕਰਿਆ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ। ਅਤੇ ਜੇਕਰ ਵੀਰੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਬਾਕੀ ਆਪਣੇ ਜੋ ਵਿਚਾਰ ਨੇ ਕਮੈਂਟ ਕਰਕੇ ਦੱਸ ਸਕਦੇ ਹੋ, ਅਤੇ ਆਪਣੇ WhatsApp account 'ਤੇ, ਗਰੁੱਪਾਂ ਦੇ ਵਿੱਚ, Facebook 'ਤੇ ਵੀਡੀਓ ਦਾ ਜੋ ਲਿੰਕ ਹੈ ਉਸਨੂੰ ਸ਼ੇਅਰ ਕਰੋ ਜੀ। ਇਸ ਤੋਂ ਬਾਅਦ ਸਿੰਪਲ ਮੋਰਨੀ 6 ਲੜਾਂ ਵਾਲੀ pagg ਦੀ ਵੀਡੀਓ ਬਣਾ ਕੇ ਅਪਲੋਡ ਕਰਾਂਗੇ। ਇਸ ਤੋਂ ਬਾਅਦ ਜੋ ਸਿਰ ਢੱਕਣਾ ਹੈ, ਜੋ ਸਭ ਤੋਂ ਪਹਿਲਾਂ ਲੜ ਲਗਾਇਆ ਸੀ ਉਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉੱਪਰ ਵਿਛਾ ਲੈਣਾ ਹੈ। ਉਸ ਤੋਂ ਬਾਅਦ ਬਾਜ ਦੀ ਮਦਦ ਦੇ ਨਾਲ ਲੜ ਨੂੰ ਪਹਿਲਾਂ ਇੱਕ ਪਾਸੇ ਢੱਕ ਦੇਣਾ ਹੈ, ਉਸ ਤੋਂ ਬਾਅਦ ਦੂਸਰੇ ਪਾਸਿਓਂ ਸਿਰ ਕਵਰ ਕਰ ਦੇਣਾ ਹੈ। ਕਈ ਵੀਰਾਂ ਤੋਂ ਸਿਰ ਢੱਕਣ ਵਿੱਚ ਪ੍ਰੋਬਲਮ ਆ ਜਾਂਦੀ ਆ ਵੀਰੇ, ਡਬਲ ਸ਼ੀਸ਼ਾ ਲੈ ਕੇ ਉੱਪਰਲੇ ਪਾਸਿਓਂ ਸ਼ੀਸ਼ਾ ਦੇਖ ਕੇ ਜੋ ਸਿਰ ਹੈ ਉਹ ਢੱਕ ਦੇਣ।
ਜੋ ਪਿਛਲਾ ਲੜ ਹੈ ਉਸ ਨੂੰ ਚੰਗੀ ਤਰ੍ਹਾਂ ਖਿੱਚ ਕੇ ਲਗਾ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।